ਕਿ ਮੈਂ ਤੁਹਾਡੀਆਂ ਵਿਚੀਆਂ ਮੈਂ ਪਿੱਛੇ ਬੋਲਦੇ ਰਿਹਾ ਸੀ ਹਰ ਕਈ ਈਮਾਨ ਲਾਤੀ ਸੀ ਮੈਂ ਚਾਹਣਾ ਕਿ ਅਨੰਤ ਪ੍ਰਸਾਦ ਦੀ ਧਰਤੀ ਵਿੱਚ ਜਾਇਆ ਜਾਵੇ ਇਤਿਹਾਸ ਤੁਹਾਨੂੰ ਸਾਰਾ ਪਤਾ ਹੈ ਪਟਨੇ ਦੀ ਧਰਤੀ ਵਿੱਚ 6.5 7.5 ਸਾਲ ਰਹੇ ਗੁਰਪਤ ਸਾਹਿਬ ਘੜੇ ਭੰੜੇ ਗਾਜਰਾ ਤੋੜਨੀਆਂ ਪੱਟਾ ਰਾਣੀ ਬੜਾਣਾ ਮਾਈ ਜਹਾਉਰ ਅਨੇਕਾਂ ਚੋਣਚ ਕਰਨੇ ਖਾਸਾ ਕਾਟੇ ਪੀਂ ਪੀਂ ਖੁਸ਼ਾ ਉਹਨਾਂ ਨੂੰ ਦਰਸ਼ਨ ਦੇਣੇ ਉਹਨਾਂ ਦਾ ਸ਼ੱਕਾ ਨਿਵਰਤ ਕਰਨਾ ਅਵਤਾਰ ਦਿਹਾੜਾ ਮਨਾ ਰਿਹਾ ਹੈ ਉਥੇ ਅੱਜ ਭਾਈ ਸਾਹਿਬ ਭਾਈ ਸਤਵੰਦ ਸਿੰਘ ਭਾਈ ਸਾਹਿਬ ਆਏ ਸੀ ਉਹਨਾਂ ਦਾ ਸ਼ਹੀਦੀ ਜਨਮ ਆਇਆ ਅੱਜ ਬੜੀਆਂ ਕੁਰਬਾਨੀਆਂ ਸਮੋਂ ਉਹਨਾਂ ਦੀ ਯੋਜਾਦ ਕੁਰਬਾਨੀ ਸਮੇਂ ਸਮੇਂ ਕਰਨੀ ਤੇ ਨਹੀਂ ਜੇ ਕੁਰਬਾਨੀ ਕਰਾਂਗੇ ਤਾਂ ਹੀ ਸਾਨੂੰ ਸਾਡੀ ਮੁੱਛਾ ਆਸਰ ਹੋਣੀ ਹੈ ਸਰਦਿਓ ਧਿਆਨ ਗੁਰੂ ਪਾਤਸ਼ਾਹ ਗੁਰੂ ਘਰ ਚੱਲ ਪਏ ਲੋਕੀ ਤੱਤ ਬਹੀਰਾ ਆਨੰਦਪੁਰ ਵੱਲ ਚੱਲ ਪਏ ਲੋਕੀ ਤੱਤ ਬਹੀਰਾ ਤੱਤ ਬਹੀਰਾ ਸੋਹਣ ਸੁੰਦਰ ਮੇਂਦੀ ਆਈ ਵੇ ਸਾਥੀ ਕਾਹਨੇ ਗੁਰਦਸ ਮੇਸ਼ ਨੇ ਪਾਰਤ ਦੀ ਰੱਖੀ ਹਿੰਦ ਦੀ ਰੱਖੀ रोगदा आनंदपुर वल चल पी कद बीरा

पंच शब्द दर संपाग कर सौंपाग शब्द वाजे करा जित कर तारिया मा दर दहाता दवस रात दो दी दया खेला सगल जगत चंगे आइया मुश दर्मूर करमिया ने के, के दूर जिनी नाम देया गए नानक का नानके मुखे उजले सु नाल जिनी नाम दे आया गए मशकद काल नानक ते मुख्य जले छे न वाहेगुरु जी का ख़ालसा वाहेगुरु जी फतह तोगा कौर तुम नास जी भेण सब तेरी नास तूं मात पिता मालिक ते महसूख कने कोई न जान तुमारायत पूछे भगवान्त भी जानी मानक दास सदा करो वाहेगुरु जो शुरू पार उतार बुड़े सोनिहार वाहेगुरु जी का ख़ालसा वाहेगुरु जी फित ਵਾਹਿਗੁਰੂ ਜੀ ਅੱਜ ਦੇ ਸਾਰੇ ਪ੍ਰੋਗਰਾਮ ਦੇ ਰਤਨ ਟੀਵੀ ਵੱਲੋਂ ਸਾਰੇ ਪ੍ਰੋਗਰਾਮ ਦੇ ਫਾਰਮੇਟ ਕੀ ਰਹੀ ਹੈ ਜੀ ਜੋ ਜਿਸ ਨੇ ਵੀ ਦੁਬਾਰਾ ਕੂਰੀ ਹੋਵੇ ਉਹ ਕਸ਼ਮੀਰ ਵਿੱਚ ਟੈਨ ਬਾਸਟੈਂਗੇ ਉਹਨਾਂ ਬਾਰੇ ਅੱਜ ਸ਼ਾਮ ਨੂੰ ਬ੍ਰੋਡਕਾਸਟ ਹੋਵੇਗਾ

पीवो पा छठ तार हो जन्म छह वाह वह गोबे मन मुखी अकेला वह गोबिंद सिंह आ पे गोल चला वाह वह गोबिंद सिंह आ तो खालसा चेला वाह की फतेह

जी, है <laughs>